ਦੂਸਰੇ ਪਾਸੇ ਪੰਜਾਬ ਬਚਾਓ ਯਾਤਰਾ ਦੀ ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਦੀ ਇਸ ਯਾਤਰਾ ਦੌਰਾਨ ਸਿਹਤ ਥੋੜੀ ਜਿਹੀ ਵਿਗੜੀ, ਜਿਸ ਦੇ ਕਰਕੇ ਉਹਨਾਂ ਨੂੰ ਯਾਤਰਾ ਨੂੰ ਵਿੱਚ ਵਿਚਾਲੇ ਛੱਡ ਕੇ ਜਾਣਾ ਪਿਆ ਤੇ ਉਹਨਾਂ ਦੀ ਜਗ੍ਹਾ ਜਿਹੜਾ ਹੈ ਕਮਾਨ ਸਾਂਭੀ ਹੈ ਬਿਕਰਮਜੀਤ ਸਿੰਘ ਮਜੀਠੀਆ ਨੇ। ਤੇ ਅੱਜ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਪੰਜਾਬ ਬਚਾਓ ਯਾਤਰਾ ਨੂੰ ਅੱਗੇ ਜਿਹੜਾ ਉਹ ਵਧਾਇਆ ਜਾ ਰਿਹਾ। ਤੇ ਸੁਖਬੀਰ ਸਿੰਘ ਬਾਦਲ ਜਦੋਂ ਉਹ ਡਾਕਟਰ ਕੋਲ ਗਏ ਤਾਂ ਖਬਰਾਂ ਨਿਕਲ ਕੇ ਆਈਆਂ ਤੇ ਡਾਕਟਰ ਨੇ ਜਿਹੜਾ ਹੈ ਉਹ ਆਰਾਮ ਕਰਨ ਦੀ ਸਲਾਹ ਦਿੱਤੀ ਹੈ। ਸੁਖਬੀਰ ਸਿੰਘ ਬਾਦਲ ਕਿੰਨਾ ਕੁ ਆਰਾਮ ਕਰਦੇ ਨੇ, ਸਮਾਂ ਦੱਸੇਗਾ।
ਥੱਲੇ ਉਤਰੋ ਵੀਰੇ।
ਇਤਿਹਾਸ ਬਣੇਗਾ।
ਧੱਕਾ ਨਾ ਮਾਰੋ ਯਾਰ।
ਵਾਲੀ ਸੜਕ ਤੇ ਲਾਉਣੇ ਸ਼ੁਰੂ ਕਰੋ। ਅਸੀਂ ਹੁਣ ਆਪਣਾ ਕਾਫਲਾ ਤੋਰਨ ਲੱਗੇ ਆ ਤੇ ਕੂੰਮ ਕਲਾਂ ਵਾਲਿਆਂ ਨੇ ਸਾਰਿਆਂ ਨੇ ਮਜੀਠੀਆ ਸਾਹਿਬ ਦਾ ਸਨਮਾਨ ਕੀਤਾ। ਮੈਂ ਕੂੰਮ ਕਲਾਂ ਦੀ ਪੰਚਾਇਤ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ। ਚਲੋ ਇਸੇ ਤਰ੍ਹਾਂ ਹੁਣ ਮਜੀਠੀਆ ਸਾਹਿਬ ਦਾ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਚਾय ਬਹੁਤ ਹੈ। ਇੱਕ ਵਾਰ ਚਲੋ, ਚਲੋ, ਚਲੋ। ਚਲੋ, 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 ਅੱਗੇ, ਅੱਗੇ ਬਾਈਟ ਕਰੀਏ। ਧੱਕਾ ਨਾ ਮਾਰ ਵੀਰੇ, ਧੱਕਾ ਨਾ ਮਾਰ, ਧੱਕਾ ਨਾ ਮਾਰ। ਅੱਗੇ ਚਲੋ ਯਾਰ, ਬੜੀ ਕਾਹਦੇ ਲਈ ਤੁਸੀਂ ਵਿੱਚ ਫਸੀ ਜਾਂਦੇ ਹੋ? ਆ ਜਾ, ਆ ਜਾ, ਆ ਜਾ, ਇੱਧਰ ਆ ਜਾ, ਇੱਧਰ।